ਇੱਥੋਂ ਕਿਸੇ ਦੇ ਘਰ ਨਹੀਂ ਜਾਣਾ, ਇੱਥੋਂ ਮੱਥਾ ਟੇਕ ਕੇ ਆਪਣੀ ਬਖਸ਼ਿਸ਼ਾਂ ਲੈ ਕੇ ਆਪਣੇ ਘਰ ਜਾਓ। ਰਿਸ਼ਤੇਦਾਰ ਘਰ ਵੀ ਨਹੀਂ ਜਾਣਾ, ਇਸ ਦੁਨੀਆ ਤੇ ਕੋਈ ਰਿਸ਼ਤੇਦਾਰ ਨਹੀਂ। ਜਦੋਂ ਜਾਣਾ ਆਪਣੇ ਘਰ ਜਾਓ, ਸੇਵਾ ਲੈ ਕੇ ਬਾਬਾ ਜੀ ਦੀ ਕਮਾਈ ਕਰੋ। ਦਿਨ ਦੁੱਗਣੀ ਰਾਤ 100 ਗੁਣਾ ਕਮਾਈ ਕਰਕੇ ਮੈਂ ਜਾਂਦਾ ਰਿਹਾ। ਮੇਰੇ ਘਰ ਭੰਗ ਭੁੱਜਦੀ ਹੁੰਦੀ ਸੀ, ਇੱਕ ਸਾਈਕਲ ਵੀ ਨਹੀਂ ਸੀ ਹੁੰਦਾ। ਇਸ ਟਾਈਮ ਤੇ ਸੱਤ ਗੱਡੀਆਂ ਮੇਰੇ ਘਰ, ਸੱਤ। ਤੇ ਘਰ ਕਿਰਾਏ ਤੇ ਮੈਂ ਡੰਗਰ ਕਿਸੇ ਦੇ ਘਰ ਬੰਨ੍ਹਦਾ ਨਾ ਸਿਆਲ 'ਚ। ਤੇ ਅੱਜ ਮੈਨੂੰ ਪਤਾ ਹੀ ਨਹੀਂ ਵੀ ਮੈਨੂੰ ਕਿਸੇ ਰਾਤ ਰੋਣ ਆ ਜਾਂਦਾ।
ਲੱਗਦਾ ਜੀ ਕੁੱਲੀਆਂ ਤੋਂ ਮਹਿਲਾਂ ਤੱਕ ਲੈ ਆਏ ਬਾਬਾ ਜੀ।
ਮੈਨੂੰ ਰਾਤ ਰੋਣ ਆ ਜਾਂਦਾ ਵੀ ਨਿੰਦਰਾ ਤੂੰ ਹੋਈ ਆ, ਤੈਨੂੰ ਤਾਂ ਕਿਸੇ ਦਿਹਾੜੀ ਨਹੀਂ ਸੀ ਖੜਨਾ। ਤੇ ਬਾਬਾ ਜੀ ਨੇ ਇੰਨੀ ਬਖਸ਼ਿਸ਼ ਕੀਤੀ, ਹੁਕਮ ਹੋ ਗਿਆ ਤੈਨੂੰ ਜਹਾਜ਼ਾਂ ਦੀ ਸੈਰ ਕਰਾਉਣੀ ਆ। ਉਹ ਬਾਬਾ, ਬਾਬਾ, ਕਿੱਥੇ ਰਾਜਾ ਭੋਜ, ਕਿੱਥੇ ਫੱਗੂ ਤੇਲੀ, ਕਿੱਥੇ ਸਾਈਕਲ ਨਹੀਂ, ਕਿੱਥੇ ਜਹਾਜ਼।